ਛੋਟੀ ਜੀ ਕਹਾਣੀ ਲੈ ਕੇ ਹਾਜ਼ਰ ਹੋਏ ਆਂ ਸ਼ਰੀਕ ਆਓ ਇਸ ਨੂੰ ਸ਼ੁਰੂ ਕਰੀਏ ਸ਼ਰੀਕ ਸ਼ਬਦ ਦਾ ਮਤਲਬ ਹੈ ਸਾਂਝੀ ਦੁੱਖ ਸੁੱਖ ਦਾ ਸਾਂਝੀ ਇਹ ਗੱਲ ਕਿਸੇ ਰਿਸ਼ਤੇਦਾਰ ਦੀ ਨਹੀਂ ਹੋ ਰਹੀ ਗੱਲ ਕਰ ਰਹੇ ਆ ਆਪਣੇ ਸਕੇ ਆਪਣੇ ਚਾਚੇ ਤਾਇਆ ਦੀ ਤੇ ਉਹਨਾਂ ਦੇ ਪੁੱਤਰਾਂ ਦੀ ਇੱਕੋ ਦਾਦੇ ਪਰਦਾਦੇ ਦੀ ਵੰਸ਼ ਦੀ ਸ਼ਰੀਕ ਸ਼ਬਦ ਸਾਡੇ ਵੱਡੇ ਵਡੇਰੇ ਨੇ ਘੜਿਆ ਪੁਰਾਣੇ ਸਮਿਆਂ ਵਿੱਚ ਬੜੇ ਮਾਣ ਨਾਲ ਆਪਣੇ ਰਿਸ਼ਤੇਦਾਰਾਂ ਨੂੰ ਦੱਸਦੇ ਇਹ ਸਾਡੇ ਭਰਾ ਨਹੀਂ ਸਾਡੇ ਸ਼ਰੀਕ ਨਹੀਂ ਉਹਨਾਂ ਟਾਈਮਾਂ ਵਿੱਚ ਜਦੋਂ ਬਰਾਤ ਜਾਂਦੀ ਤਾਂ ਲਾੜੇ ਦੇ ਘਰ ਰੋਟੀ ਦੇ ਵੇਲੇ ਸਾਰੇ ਸ਼ਰੀਕ ਇੱਕ ਭਰਾਤ ਵਿੱਚ ਰੋਟੀ ਖਾ ਕੇ ਆਪਣੇ ਪਰੱਪੇ ਦਾ ਅਹਿਸਾਸ ਕਰਵਾਉਂਦੇ ਪਰ ਪਤਾ ਨਹੀਂ ਕਿਉਂ ਪਿਛਲੇ ਕੁਝ ਦਹਾਕਿਆਂ ਤੋਂ ਸ਼ਰੀਕ ਸ਼ਬਦ ਦੁਸ਼ਮਣਸ਼ਾਤ ਵਿੱਚ ਬਦਲ ਗਿਆ ਸ਼ਰੀਕ ਸ਼ਬਦ ਦੁਸ਼ਮਣੀ ਦੇ ਤੌਰ ਤੇ ਵਰਤਿਆ ਜਾਣ ਲੱਗਾ ਕੁਝ ਫਿਲਮਾਂ ਬਣੀਆਂ ਜਿਨ੍ਹਾਂ ਨੇ ਮਲਤੀ ਤੇ ਤੇਲ ਪਾਉਣ ਵਾਲੀ ਗੱਲ ਕੀਤੀ ਘਰ ਦਾ ਕੋਈ ਵੀ ਮੁਖੀ ਕਦੇ ਨਹੀਂ ਚਾਹੁੰਦਾ ਕਿ ਅੱਗੇ ਜਾ ਕੇ ਉਸਦੇ ਪੋਤੇ ਪੜੋਤੇ ਦੁਸ਼ਮਣ ਬਣ ਜੇ ਇਹ ਗੱਲ ਅਸੀਂ ਆਪਣੇ ਤੇ ਵਿਚਾਰ ਕੇ ਵੇਖੀਏ ਤਾਂ ਸਭ ਸਮਝ ਆ ਜਾਣੀਆਂ ਸ਼ਾਇਦ ਮੇਰੇ ਅਨੁਸਾਰ ਇਹ ਸ਼੍ਰੀਗ ਨੂੰ ਦੁਸ਼ਮਣ ਬਣਾਉਣ ਵਿੱਚ ਔਰਤ ਦਾ ਬਹੁਤ ਵੱਡਾ ਹੱਥ ਹੁੰਦਾ 80% ਔਰਤਾਂ ਇਸ ਲਈ ਜ਼ਿੰਮੇਵਾਰ ਹੁੰਦੀ ਨੇ ਜਦੋਂ ਬੱਚਾ ਛੋਟੇ ਉਮਰੇ ਆਪਣੇ ਚਾਚੇ ਤਾਇਿਆਂ ਦੇ ਬੱਚਿਆਂ ਨਾਲ ਖੇਡਦਾ ਲੜ ਪੈਂਦਾ ਤਾਂ ਅਕਸਰ ਹੀ ਇੱਕ ਆਵਾਜ਼ ਸੁਣਾਈ ਦਿੰਦੀ ਹੈ ਇਹ ਤਾਂ ਸ਼ਰੀਕ ਨੇ ਪੁੱਤ ਤੇਰੇ ਤੂੰ ਛੁੱਟੀਆਂ ਵਿੱਚ ਆਪਣੇ ਮਾਮੇ ਜਾਂ ਮਾਸੀਆਂ ਦੇ ਮੁੰਡਿਆਂ ਨਾਲ ਖੇਡੇ ਜਾ ਕੇ ਇਤੋਂ ਜਨਮ ਹੁੰਦਾ ਦੁਸ਼ਮਣ ਸ਼ਰੀਕ ਦਾ ਜਿਹੜਾ ਚਾਚੇ ਤਾਇਿਆਂ ਦੇ ਤਾਰਨ ਕਰ ਲੈਂਦੀ ਹੈ ਇਦਾਂ ਦੇ ਪੁੱਟੇ ਸਿੱਦੇ ਕੰਮ ਹੋ ਜਾਂਦੇ ਨੇ ਸਾਰੀ ਉਮਰ ਉਹਨਾਂ ਦੀ ਇੱਕ ਦੂਜੇ ਨਾਲ ਮਤ ਨਹੀਂ ਮਿਲਦੀ ਫੇਰ ਸ਼ੁਰੂ ਹੁੰਦਾ ਬਦਲਾ ਹਰ ਜੀ ਦਾ ਹਰ ਕਹੀ ਗੱਲ ਦਾ ਕੰਮਾਂ ਦਾ ਮੁਕਾਬਲਾ ਪੈਸੇ ਦਾ ਮੁਕਾਬਲਾ ਈਰਖਾ ਗੁੱਸਾ ਮਚਣਾ ਮਚਾਉਣਾ ਤੇ ਹੋਰ ਪਤਾ ਨਹੀਂ ਕੀ ਕੀ ਦੋਵੇਂ ਤੇਰਾ ਮਨ ਵਿੱਚ ਸਾੜਾ ਰੱਖਦਿਆਂ ਨੇ ਇੱਕ ਦੂਜੇ ਦੇ ਵਿਰੋਧ ਵਿੱਚ ਦੁਨੀਆ ਤੋਂ ਪਿੱਛੇ ਰਹਿ ਜਾਂਦਿਆਂ ਨੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਦੁਨੀਆ ਕਿੰਨੀ ਕੋ ਅੱਗੇ ਲੰਘ ਜਾਂਦੀ ਹੈ ਅਸਲ ਵਿੱਚ ਔਰਤ ਦੀ ਨਿੱਦੀਕੀ ਆਪਣੇ ਪੇਕੇ ਤੋਂ ਬਿਨਾ ਸਿਰਫ ਆਪਣੇ ਬੱਚੇ ਤੇ ਪਤੀ ਤੱਕ ਹੀ ਸੀਮਤ ਹੁੰਦੀ ਹੈ ਇਸ ਤੋਂ ਇਲਾਵਾ ਉਸ ਬੱਚੇ ਦੇ ਚਾਚੇ ਤਾਏ ਉਹਨਾਂ ਦੇ ਬੱਚੇ ਉਸ ਲਈ ਬੇਗਾਨੇ ਹੀ ਹੁੰਦੇ ਨੇ ਔਰਤ ਦਾ ਮਾਨਸਿਕ ਜੁੜਾ ਉਹ ਇੱਥੇ ਹੀ ਸੀਮਤ ਰੱਖਦੀ ਹੈ ਪਰ ਇਹਨਾਂ ਸਾਰੀਆਂ ਗੱਲਾਂ ਦੇ ਹੁੰਦੇ ਵੀ ਜਦੋਂ ਕਿਸੇ ਤੇ ਮਾੜਾ ਵਕਤ ਆਉਂਦਾ ਤਾਂ ਕਾਲ ਜਾਂ ਵੀ ਆਪਣਿਆਂ ਦਾ ਹੀ ਮੱਚਦਾ ਤੇ ਮਦਦ ਲਈ ਪਹੁੰਚ ਜਾਂਦੇ ਆ ਤੇ ਮਾਮੇ ਤੇ ਮਾਸੀਆਂ ਦੇ ਮੁੰਡੇ ਦੁੱਖ ਪੈਣ ਤੇ ਆਉਂਦੇ ਵੀ ਆ ਤਾਂ ਬਹੁਤ ਟਾਈਮ ਲੱਗ ਜਾਂਦਾ ਕੰਮ ਨੇੜੇ ਬੈਠੇ ਸ਼ਰੀਕ ਹੀ ਆਉਂਦੇ ਨੇ ਪਰ ਫਿਰ ਵੀ ਅਸੀਂ ਪੁਰਾਣੀਆਂ ਗੱਲਾਂ ਨੂੰ ਚੇਤੇ ਕਰਕੇ ਉਹਨਾਂ ਦੀ ਕੀਤੀ ਮਦਦ ਨੂੰ ਖੂ ਖਾਤੇ ਸੁੱਟ ਦਿੰਦੇ ਆ ਅਸੀਂ ਕਿਉਂ ਨਹੀਂ ਪੁੱਲ ਚੰਦੇ ਉਹਨਾਂ ਪ੍ਰਾਣੀਆਂ ਮਰੀਆਂ ਜਾਂਦਾ ਨੂੰ ਕਿਉਂ ਨਹੀਂ ਦੁਬਾਰੇ ਨਵੇਂ ਪ੍ਰਪੇ ਦੀ ਸ਼ੁਰੂਆਤ ਕਰਦੇ ਸਾਨੂੰ ਬਰੇ ਬੀਤ ਜਾਂਦੇ ਆ ਅਸੀਂ ਆਪਣੇ ਚਾਚੇ ਤਾਇਆ ਨਾਲ ਗੱਲ ਨਹੀਂ ਕਰਦੇ ਦੁਸ਼ਮਣੀ ਵਾਲੀ ਨਜ਼ਰ ਵਿੱਚ ਵੇਖਦੇ ਰਹਿੰਦੇ ਅੱਜਕੱਲ ਇੱਕ ਸਟੇਟਸ ਵਾਲਾ ਕੰਮ ਚੱਲਿਆ ਹੋਇਆ ਅਸੀਂ ਦੂਸਰਿਆਂ ਨੂੰ ਜਲਾਉਣ ਲਈ ਉਹਦਾਂ ਦੇ ਸਟੇਟਸ ਲਗਾਉਂਦੇ ਹਾਂ ਫਿਰ ਅੱਗੇ ਉਹ ਵੀ ਬਦਲੇ ਦੀ ਭਾਵਨਾ ਵਿੱਚ ਪੂਰਾ ਦਿਨ ਲਗਾ ਕੇ ਗਰਮ ਜਿਹਾ ਸਟੇਟਸ ਪਾਲ ਕੇ ਲਿਆਉਂਦਾ ਇੱਕ ਦੂਜੇ ਦੀਆਂ ਕੀਤੀਆਂ ਵਧੀਆਂ ਸਾਨੂੰ ਐਨੇ ਦੂਰ ਲੈ ਜਾਂਦੀਆਂ ਕਿ ਸਾਨੂੰ ਉਹਨਾਂ ਨਾਲ ਆਪਣਾ ਪਰ ਮਹਿਸੂਸ ਹੀ ਨਹੀਂ ਹੁੰਦਾ ਜੇ ਅਸੀਂ ਗੌਰ ਨਾਲ ਦੇਖੀਏ ਤਾਂ ਇਹ ਖਾਰਜਾ ਦੁਸ਼ਮਣੀ ਅੱਗੇ ਬੱਚੇ ਦੀ ਆਦਤ ਬਣ ਜਾਂਦੀ ਹੈ ਜਿਹੜੀ ਉਸ ਨੂੰ ਕੰਮ ਜਾਂ ਨੌਕਰੀ ਵਿੱਚ ਤਰੱਕੀ ਹੋਣ ਤੋਂ ਰੋਕਦੀ ਹੈ ਉਸ ਨੂੰ ਹਰ ਜਗ੍ਹਾ ਸ਼ਰੀਕ ਬਣਾਉਣ ਦੀ ਆਦਰ ਦਪੈ ਜਾਂਦੀ ਹੈ ਤੇ ਉਹ ਸਾਰੇ ਯੋਮਾ ਸ਼ਰੀਕ ਬਨੋਂ ਵਿੱਚੀ ਲੱਗਾ ਰਹਿੰਦਾ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਘਰ ਵਿੱਚ ਚਾਰ ਪੰਡੇ ਖੜਕੇ ਪੈਂਦੇ ਨੇ ਇਹ ਕਹਿ ਕੇ ਇੱਕ ਪਰਿਵਾਰ ਦੀ ਲੜਾਈ ਦਾ ਖਾਤਮਾ ਕਰ ਦਿੰਦੇ ਨੇ ਪਰ ਸ਼ਰੀਕੇ ਦੀ ਲੜਾਈ ਲਈ ਉਹਨਾਂ ਨੂੰ ਇਹ ਅੱਖਾਂ ਚੇਤੇ ਨਹੀਂ ਆਉਂਦੀ ਸ਼ਾਇਦ ਸਾਡੀ ਸੋਚ ਹੀ ਬਦਲ ਚੁੱਕੀ ਹੈ ਮਾਹੌਲ ਤੋਂ ਵਿਚਾਰ ਬਣਦੇ ਨੇ ਤੇ ਵਿਚਾਰਾਂ ਤੋਂ ਸੁਭਾ ਤੇ ਸੁਭਾ ਤੋਂ ਮਨੁੱਖ ਇੱਕ ਛੋਟੀ ਜੀ ਕਹਾਣੀ ਸੀ ਸਿੱਖਿਆਦਾਇਕ ਕਹਾਣੀ ਜੋ ਆਪਾਂ ਨੂੰ ਇਸ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ